ਆਵ ਗੁਣ ਪਰ ਇੱਕ ਗੁਣ ਨਾਖੀ ਅੰਮ੍ਰਿਤ ਛਾਡੁ ਬਿਕਾਬਿਕ ਕਾਈ ਮਾਇਆ ਮੋਹ ਪਰਮੁ ਪੂਲ ਸੋਤਿ ਦਾਰਾ ਸੋ ਪ੍ਰੀਤਿ ਲੇਕ ਇਕ ਉਤਮ ਕੰਤ ਸੁਣਿਓ ਗੁਰ ਸੰਗਤ ਤਹੇ ਮਿਲੰਤ ਜਮ ਤ੍ਰਾਸੁ ਮਿਟਾਈ ਇਕ ਅਰਦਾਸ ਬਾਟ ਕੀਰਤ ਕੀ ਗੁਰੂ ਰਾਮਦਾਸ ਰੱਖੋ ਸਰਨਾਈ ਇੱਕ ਅਰਦਾਸ ਬਾਟ ਕੀਰਤ ਕੀ ਗੁਰੂ ਰਾਮਦਾਸ ਰੱਖੋ ਸਰਨਾਈ ਸੁ ਕਹੋ ਤਲ ਗੁਰ ਸੇਵੀਐ ਅਹਨ ਸਹਜ ਸੁਭਾਏ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤੁ ਖੰ ਸਮਦੀ ਨੂਰੇ ਅਰਸਹੁ ਕੁਰਸਹੁ ਛਟਿਐ ਤੁਧ ਡਠੇ ਸਚ ਪਾਤਿਸਾ ਮਾਲ ਜਨਮ ਜਨਮ ਦੀ ਸਜਣ ਸਚ ਪਾਤਿਸਾ ਹੋ ਸਿਰ ਸਾਹਾ ਦਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਸਜਣ ਸੱਚਾ ਪਾਤੇ ਸਾਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠੰ ਮਹੱਲਾ ਪੰਜਵਾਂ कार दूजा एक ओंकार सतगोर प्रसाद पाठ पढे वेद विचार्यो निवल पुंगम साधे पंच जना से ओ संग ना छुटके ओ अधिक अहं बुद्ध बादे पाठ पढ़े वेद विचार्यो नेवल पुअंगम साधे ਅੰਤ ਜਨਾਸਿਓ ਸੰਗ ਨਾ ਛਟਕਿਓ ਅਧਿਕ ਅਹੰ ਬੋਧ ਬਾਧੇ ਪਿਆਰੇ ਇਨ ਬੇਧ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾ ਹਾਰੇ ਪਰਿਓ ਸੁਆਮੀ ਕਾ ਦੁਆਰ ਦिज ਬੁੱਧ ਬਿਬੇ ਕਾ ਰਹਾ ਮੋਨ ਪਇਓ ਕਰਪਾਤੀ ਰਹਿਓ ਨਗਨ ਫਰੇਓ ਬਨਮਾਹੀ ਟਟ ਤੀਰਥ ਸਭ ਧਰਤੀ ਭਮਿਓ ਦੁਬਿ ਧਾ ਛੁਟ ਕੈ ਨਾਹੀ ਮਨ ਕਾਮਨਾ ਤੀਰਥ ਜਾਏ ਬਸਿਓ ਸਿਰ ਕਰਵਤ ਧਰਾਏ ਮਾਨ ਕੀ ਮੈਲ ਨਾ ਉਤਰਾ ਇਹ ਵਿਧਾ ਜੇ ਲਖ ਯਤਨ ਕਰਾਏ ਕਨਕ ਕਾਮਨੀ ਹ ਵਰਗ ਵਰ ਬਹੁ ਵਿਦਦਾਨ ਦਾ ਤਾਰਾ ਅੰਨ ਵਸਤਰ ਧੂਮ ਬਹੋ ਅਰਪੇ ਨਾ ਮਿਲਿਆ ਹਰ ਦੁਆਰਾ ਪੂਜਾ ਅਰਚਾ ਬੰਦਨ ਡੰਡਾਉ ਤ ਖੱਟ ਕਰਮ ਰਤ ਰਹਤਾ ਹਾਉ ਹਾਉ ਕਰਤ ਬੰਧਨ ਮਹ ਪਰਿਆ ਨਾ ਮਿਲਿਆ ਇਹ ਜੁਗਤਾ ਜੋਗ ਸਿੱਧ ਆਸਣ ਚੌਰਾਸੀ ਏਪੀ ਕਰ ਕਰ ਰਹਿਿਆ ਵੱਡੀ ਆਰ ਜਾ ਫਿਰ ਫਿਰ ਜਨਮੈ ਹਰ ਸੇਉ ਸੰਗ ਨਾ ਗਹਿਆ ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਫਾਰਾ ਸੇਜ ਸੋਹਣੀ ਚੰਦਨ ਚੋਆ ਨਰਕ ਕੋਰ ਕਾ ਦਵਾਰਾ ਹਰ ਕੀਰਤ ਸਾਧ ਸੰਗਤ ਹੈ ਸਿਰ ਕਰ ਮਨ ਕਾ ਕਰਮ ਕਹੋ ਨਾਨਕ ਤਿਸ ਭੈਉ ਪ੍ਰਾਪਤ ਜਿਸ ਪੁਰਬ ਲਿਖੇ ਕਾਲਹਿ ਨਾ ਤੇਰੋ ਸੇਵਕ ਏਹ ਰੰਗ ਮਾਤਾ ਭਇਓ ਕਿਰਪਾਲ ਦੀਨ ਦੁਖ ਪੰਜਨਾ ਹਰ ਹਰ ਕੀਰਤਨ ਇਹੋ ਮਨ ਰਾਤਾ ਤੇਰੋ ਸੇਵਕ ਏਹ ਰੰਗ ਮਾਤਾ ਓ ਕਿਰਪਾਲ ਦੀਨ ਦੁਖ ਪੰਜਨਾ ਹਰ ਹਰ ਕੀਰਤਨ ਇਹੋ ਮਨ ਰਤਾ ਰਹਾ ਦੂਜਾ ਅੱਲਾਹੇ ਗੁਰੂ ਜੀ ਦਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ 16 ਮਹੱਲਾ ਪੰਜਵਾ ਕਰ ਦੂਜਾ ਅਸ਼ਟਪਦੀਆ ਇੱਕ ਓੰਕਾਰ ਸਤਗੁਰ ਪ੍ਰਸਾਦਿ ਪਾਠ ਪੜਿਓ ਅਰ ਬੇਦ ਵਿਚਾਰਿਓ ਨਿਵਲ ਭਉੰਗਮ ਸਾਧੇ ਪੰਚ ਜਨਾ ਸਿਓ ਸੰਗ ਨਾ ਛੁਟਕਿਓ ਅਧਿਕ ਅਹੰਬੋਧ ਬਾਧੇ